ਧਮਕੀਆਂ ਵਾਲਾ ਮਸਲਾ ਹੈ ਜਿਹੜਾ, ਉਹ ਪਹਿਲਾਂ ਤੇ ਆਪਾਂ ਦੇਖਿਆ ਵੀ ਕਦੇ ਖਿਡਾਰੀਆਂ ਨੂੰ, ਕਦੇ ਗਾਇਕਾਂ ਨੂੰ, ਕਦੇ ਕ੍ਰਿਕਟਰਾਂ ਨੂੰ, ਕਦੇ ਬਿਜ਼ਨਸਮੈਨਾਂ ਨੂੰ। ਹੁਣ ਤੇ ਕਹਿੰਦੇ ਇੱਕ MLA ਸਾਹਿਬ ਨੂੰ ਵੀ ਫੋਨ ਆ ਰਹੇ ਨੇ ਬਾਹਰਲੇ ਨੰਬਰਾਂ ਤੋਂ। ਕੁਲਦੀਪ ਜੀ ਨੇ, ਉਹਨਾਂ ਨੂੰ ਫੋਨ ਆ ਰਹੇ ਨੇ, ਉਹਨਾਂ ਨੂੰ ਧਮਕੀਆਂ ਆ ਰਹੀਆਂ ਨੇ। ਤੇ ਜੇ MLA ਸਾਹਿਬ ਜਾਂ ਜਿਹੜੇ ਬੰਦੇ ਪਾਵਰ 'ਚ ਨੇ, ਸੱਤਾ 'ਚ ਨੇ, ਉਹਨਾਂ ਤੱਕ ਇਹ ਕੰਮ ਚਲਾ ਗਿਆ ਤੇ ਫਿਰ ਆਮ ਲੋਕਾਂ ਦਾ ਤੇ ਕੰਮ ਜਮਾਂ ਨਿਬੜ ਹੀ ਗਿਆ ਸਮਝੋ।
ਦੇਖੋ, ਗੱਲ ਇਹ ਆ ਕਿ ਮੈਨੂੰ ਸਮਝ ਨਹੀਂ ਆਉਂਦੀ ਵੀ ਵਿਧਾਇਕਾਂ ਨੂੰ ਧਮਕੀਆਂ ਦੇਣ ਵਾਲੇ ਕੌਣ ਹੋਣਗੇ। ਆਮ ਤੌਰ ਤੇ ਜਿਹੜੇ ਬਦਮਾਸ਼ ਹੁੰਦੇ, ਉਹ ਜਾਂ ਤੇ ਲੀਡਰਾਂ ਦੇ ਨਾਲ ਬਣਾ ਕੇ ਰੱਖਦੇ ਨੇ
ਜੀ।
ਤੇ ਜਾਂ ਇਹਨਾਂ ਤੋਂ ਦੂਰ ਰਹਿੰਦੇ ਨੇ, ਸਾਡੇ ਕੋਲੋਂ ਸੋਹਣੇ ਹੋ ਕੇ ਦੂਰ ਦੂਰ ਰਹਿੰਦੇ ਹੋ।
ਦੂਰ ਰਹਿੰਦੇ ਨੇ, ਬਿਲਕੁਲ।
ਆਹ ਹੁਣ ਕੰਮ ਨਵਾਂ ਚੱਲ ਪਿਆ ਜੀ ਕਿ ਬਈ ਧਮਕੀਆਂ, ਪੁਲਿਸ ਨੂੰ ਵੀ ਧਮਕੀਆਂ, ਵਿਧਾਇਕ ਨੂੰ ਵੀ ਧਮਕੀਆਂ, ਪੱਤਰਕਾਰਾਂ ਨੂੰ ਵੀ, ਮਤਲਬ ਕਿ ਕੋਈ ਬੰਦਾ ਬਚਦਾ ਹੀ ਨਹੀਂ। ਆ ਤੁਸੀਂ ਮਾੜਾ ਜਿਹਾ ਕਿਸੇ ਦੇ ਖਿਲਾਫ ਬੋਲ ਕੇ ਵੇਖ ਲਓ, ਮਤਲਬ ਤੁਹਾਨੂੰ ਫੋਨ ਆਉਣੇ ਸਟਾਰਟ ਹੋ ਜਾਣਗੇ।
ਜੀ।
ਇੱਕ ਤਾਂ ਡਾਇਰੈਕਟਲੀ ਪੰਜਾਬੀਆਂ ਨੂੰ ਪਤਾ ਨਹੀਂ ਕੀ ਗੱਲ ਆ, ਆਪਣੇ ਬੰਦਿਆਂ ਨੂੰ ਕਈਆਂ ਨੂੰ, ਉਹਨਾਂ ਨੂੰ ਕੰਮ ਹੀ ਕੋਈ ਹੋਰ ਨਹੀਂ ਹੈਗਾ।
ਜੀ।
ਕੋਈ ਕਲਾਕਾਰ ਪਿੱਛੇ ਦੂਜੇ ਨੂੰ ਫੋਨ ਲਾ ਕੇ ਲੜਨ ਲੱਗ ਪੈਂਦਾ, ਟਾਈਮ ਪਾਉਣਾ ਹੀ, ਕੋਈ ਲੀਡਰਾਂ ਪਿੱਛੇ ਲੜੀ ਜਾਂਦਾ।
ਹੂੰ ਹੂੰ ਜੀ ਜੀ ਬਿਲਕੁਲ।
ਕਮਾਲ ਹੈ ਯਾਰ, ਜਿਹੜਾ ਕੋਈ ਵਿਧਾਇਕ ਹੈ ਚੁਣਿਆ, ਉਹ ਵੀ ਲੋਕਾਂ ਦਾ ਚੁਣਿਆ ਹੈ, ਉਹ ਆਪਦਾ ਕੰਮ ਕਰੇ। ਕਿਉਂਕਿ ਧਮਕੀ ਜਿਹੜੀ ਆਈ ਹੈ ਨਾ, ਤਿੰਨ ਚਾਰ ਧਮਕੀਆਂ ਆਈਆਂ ਨੇ ਇਹਨਾਂ ਨੂੰ, ਢਿੱਲੋਂ ਸਾਹਿਬ ਨੂੰ, ਢਿੱਲੋਂ ਹੀ ਹੈ ਨਾ ਜੀ ਬਰਨਾਲੇ ਤੋਂ ਵਿਧਾਇਕ, ਜਿਨ੍ਹਾਂ ਨੇ ਜ਼ਿਮਨੀ ਚੋਣ ਜਿੱਤੀ ਸੀ।
ਜੀ ਜੀ। ਹੂੰ
ਇਹਨਾਂ ਅਨੁਸਾਰ ਤਿੰਨ ਚਾਰ ਧਮਕੀਆਂ ਆਈਆਂ ਨੇ, ਮਤਲਬ ਕਿ ਬਾਹਰਲੇ ਨੰਬਰਾਂ ਤੋਂ, ਆਖੇ ਤੂੰ ਲੈਂਡ ਪੂਲਿੰਗ ਨੀਤੀ ਤੇ ਨਹੀਂ ਬੋਲਣਾ।
ਹੂੰ
ਲਓ,
ਲਓ, ਇਹ ਤੇ ਫਿਰ ਵੱਖਰੀ ਤਰ੍ਹਾਂ ਦੀ ਧਮਕੀ ਹੋ ਗਈ।
ਮਤਲਬ ਇੱਕ MLA ਜੇ ਆਪਦੀ ਮਰਜ਼ੀ ਨਾਲ ਬੋਲ ਨਹੀਂ ਸਕਦਾ ਤੇ ਕੱਲ ਨੂੰ ਤੇ ਫਿਰ ਸਿੱਧਾ ਹੀ ਕਹਿ ਦਿਓ ਕਿ MLA ਬਣਨਾ ਹੀ ਨਹੀਂ ਕੋਈ ਪੰਜਾਬ 'ਚ, ਅਸੀਂ ਬੰਦੇ ਅਪੁਆਇੰਟ ਕਰਾਂਗੇ, ਆਹ ਬੰਦੇ ਵੀ ਫਲਾਣੇ ਫਲਾਣੇ ਹਲਕੇ ਦੇ ਵਿੱਚ ਲਾ ਲਓ।
ਬਣਨਾ ਨਹੀਂ, ਬਿਲਕੁਲ।
ਮਤਲਬ ਕਿ ਚੱਲ ਕੀ ਰਿਹਾ, ਸਮਝ ਤੋਂ ਬਾਹਰ ਹੈ।
ਜੀ।
ਤੇ ਲੈਂਡ ਪੂਲਿੰਗ ਨੀਤੀ ਤੇ ਲੈ ਕੇ ਆਈ ਹੈ ਸਰਕਾਰ ਇਹ, ਜਾਂ ਤਾਂ ਫਿਰ ਕੋਈ ਬੰਦਾ ਹੈ ਜਿਹੜਾ ਸਰਕਾਰ ਨੂੰ ਬਦਨਾਮ ਕਰਨਾ ਚਾਹੁੰਦਾ। ਦੂਜੇ ਪਾਸਿਓਂ ਵੀ ਦੇਖੋ ਨਾ ਕਿ ਕਨਸਪੀਰੇਸੀ ਵੀ ਹੋ ਸਕਦੀ ਹੈ ਕਿ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਅਜਿਹਾ ਕਰ ਰਿਹਾ।
ਹਾਂਜੀ, ਬਿਲਕੁਲ। ਹੂੰ ਹੂੰ
ਤੇ ਜਾਂ ਕੋਈ, ਮੈਂ ਜਿਵੇਂ ਕਿਹਾ ਕਿ ਕੁਝ ਲੋਕ ਵਿਹਲੇ ਇਸ ਤਰ੍ਹਾਂ ਦੇ ਵੀ ਹੈਗੇ ਆ ਜਿਹੜੇ ਇਹਨਾਂ ਪਿੱਛੇ ਗਾਲਾਂ ਦੇਣ, ਧਮਕੀ ਦੇਣ,
ਜੀ।
ਸਿਰ ਦੇਣ, ਮਤਲਬ ਕਿ ਦੇ ਲਈ ਤਿਆਰ ਰਹਿੰਦੇ, ਤਤਪਰ ਰਹਿੰਦੇ ਆ, ਕੁਝ ਵੀ ਕਰਾ ਲਓ ਉਹਨਾਂ ਤੋਂ।
ਆਹੋ, ਸਭ ਕੁਛ ਸਭ ਕੁਛ ਮਾਰਨ ਨੂੰ ਤਿਆਰ ਹੁੰਦੇ ਨੇ। ਜੀ।
ਇਹ ਬੜੀ ਖਤਰਨਾਕ ਪ੍ਰਜਾਤੀ ਬਣ ਜਾਂਦੀ ਹੈ ਐਂਡ ਤੇ ਜਾ ਕੇ, ਜਦੋਂ ਇਹਨਾਂ ਨੂੰ ਸਾਹਮਣੇ ਵਾਲੇ ਲੀਡਰ ਦੇ ਵਿੱਚੋਂ ਇਹ ਦਿਸ ਪਵੇ ਕਿ ਬਾਈ ਇਹ ਤੇ ਉਹ ਹੋ ਹੋ ਹੋ, ਇਹ ਤਾਂ ਦੁਨੀਆ ਦਾ ਆਖਰੀ ਸੱਚ ਹੈ, ਕਰਿਸ਼ਮਾ ਹੈ ਬਸ।
ਬਿਲਕੁਲ। ਜੀ।
ਇਹ ਇੰਡੀਆ 'ਚ ਅੱਜਕੱਲ ਪ੍ਰਜਾਤੀ ਦੀ ਵਸੋਂ ਕਾਫੀ ਵੱਧ ਰਹੀ ਆ, ਜੰਮਣ ਦਰ ਘਟ ਰਹੀ ਆ, ਇਹਨਾਂ ਦੀ ਪ੍ਰਜਾਤੀ ਵੱਧ ਰਹੀ ਆ ਮੁਕਾਬਲਤਨ ਇਸ ਦੇ।
ਆਹੋ, ਕਿਸੇ ਨੂੰ ਅਵਤਾਰ ਮੰਨ ਲੈਂਦੇ ਨੇ। ਜੀ। ਹੂੰ
ਤਾਂ ਖੈਰ ਗੱਲ ਇਹ ਆ ਕਿ ਭਾਈ ਇਹਦੇ ਵਿੱਚ ਉਹਨਾਂ ਨੂੰ ਸ਼ਿਕਾਇਤ ਦਰਜ ਕਰਵਾਉਣੀ ਚਾਹੀਦੀ ਹੈ। ਕਰਵਾਈ ਹੈ ਕਿ ਨਹੀਂ ਕਰਵਾਈ, ਮੈਨੂੰ ਨਹੀਂ ਪਤਾ, ਪਰ ਬਹੁਤ ਮਾਹੌਲ ਫਿਰ ਡਾਮਾਡੋਲ ਹੀ ਆ। ਜੇ ਇੱਕ ਵਿਧਾਇਕ ਨੂੰ ਸਿੱਧੀ ਲੈਂਡ ਪੂਲਿੰਗ ਤੇ, ਔਰ ਲੈਂਡ ਪੂਲਿੰਗ ਦਾ ਫਾਇਦਾ ਕਿਹਨੂੰ ਆ? ਉਹਦੇ ਵਿੱਚ ਤੇ ਬੜੇ ਵੱਡੇ ਪਲੇਅਰ ਫਾਇਦੇ 'ਚ ਰਹਿਣਗੇ।
ਬਿਲਕੁਲ, ਉਹ ਤੇ ਆਪਾਂ ਅਕਸਰ ਗੱਲ ਕਰਦੇ ਹਾਂ ਸਾਰੀ ਡਿਟੇਲ ਦੇ ਵਿੱਚ।
ਕੀ ਉਹ ਕਰਾ ਰਹੇ ਨੇ ਇਦਾਂ? ਮਤਲਬ ਕਿ ਕੌਣ ਕਰ ਰਿਹਾ ਹੈ? ਇਹ ਪੁਲਿਸ ਨੂੰ ਜਾਂਚ ਕਰਨੀ ਚਾਹੀਦੀ ਹੈ। ਬੰਦਾ ਫੜੋ, ਬੰਦਾ ਫੜੋ ਸਰ। ਇਹ ਸਮਝ ਤੋਂ ਬਾਹਰ ਹੈ ਕਿ ਕਹਾਣੀ ਕਿੱਧਰ ਨੂੰ ਜਾਏਗੀ, ਕਿੱਧਰ ਨੂੰ ਆਏਗੀ। ਤੇ ਇਸ ਤਰ੍ਹਾਂ ਦੀਆਂ ਹੁਣ ਗੱਲਾਂ ਬਾਤਾਂ ਸੁਣਦਿਆਂ ਕਰਦਿਆਂ ਆ ਕਿੰਨਾ ਅਰਸਾ ਹੋ ਗਿਆ, ਫਲਾਣੇ ਨੂੰ ਵੀ ਧਮਕੀ, ਢਮਕਾਣੇ ਨੂੰ ਵੀ ਧਮਕੀ, ਇਹ ਠੀਕ ਨਹੀਂ ਹੈ। ਇਹ ਜਿਹੜੇ ਵਿਧਾਇਕ ਆ, ਚੁਣੇ ਹੋਏ ਲੋਕ ਆ, ਚੁਣੇ ਹੋਏ ਨੁਮਾਇੰਦੇ ਆ, ਆਪਣੇ ਢੰਗ ਨਾਲ ਬੋਲਣ, ਆਪਣੇ ਰੰਗ ਨਾਲ ਬੋਲਣ ਬਈ, ਠੀਕ ਹੈ ਬਸ।
ਬਿਲਕੁਲ ਬਿਲਕੁਲ ਮਿੰਟੂ ਜੀ। ਚਲੋ, ਇੱਕ ਕਮੈਂਟ ਬੜਾ ਸੋਹਣਾ ਥਾਮਸ ਜੀ ਨੇ ਕੀਤਾ ਹੈ, ਆਪਾਂ ਇਹ ਪੜ੍ਹ ਲੈਂਦੇ ਹਾਂ, ਫਿਰ ਆਪਾਂ ਨਾਲ ਹੀ ਗੱਲ ਸ਼ੁਰੂ ਕਰਦੇ ਹਾਂ ਅਗਲੀ। ਇਹ ਕਹਿੰਦੇ ਕਿ ਜਦੋਂ ਇਨਸਾਨ ਦੇ ਅੰਦਰ ਦਾ ਗਿਆਨ ਖਤਮ ਹੋ ਜਾਵੇ ਤਾਂ ਉਹ ਉਸ ਵਕਤ ਕਹਿੰਦੇ ਬੇਮਤਲਬ ਦਾ ਸ਼ੋਰ ਸ਼ਰਾਬਾ ਉਹਦੇ ਅੰਦਰੋਂ ਬਾਹਰ ਆਉਣਾ ਸ਼ੁਰੂ ਹੋ ਜਾਂਦਾ ਹੈ।